嘿、hey! ਅੰਜਾਨ ਜਿੰਨਾ ਦੀ ਮੌਤ ਹੋਈ ਕਿ ਲੱਗਦੇ ਸੀ ਮੇਰੇ ਸਰਦਾਰ ਜੀ ਜਤਿੰਦਰ ਸਿੰਘ ਪਤੀ ਲੱਗਦੇ ਸੀ ਕਿੱਥੇ ਸੀ ਡਿਊਟੀ ਉਹਨਾਂ ਦੀ ਬੀਐਸ ਉਹਨਾਂ ਦੀ ਮਹਾਲੀ ਡਿਊਟੀ ਸੀ ਬੀਐਸ ਸਬਕੰਪ ਕੀ ਗੱਲ ਹੋਈ ਉਹਨਾਂ ਦੀ ਇਨਤਾਨ ਕੀ ਤਬੀਰ ਤੇ ਖਰਾਬ ਹੋਣਾ ਡੈਥ ਹੋ ਗਈ ਏ ਡਿਊਟੀ ਦਾ ਹਾਂਜੀ ਡਿਊਟੀ ਦਰਨ ਅਸੀਂ ਸਰਕਾਰ ਕੋ ਇਹੋ ਹੀ ਅਪੀਲ ਕਰਦੇ ਆ ਕਿ ਸਾਡੇ ਬੱਚੇ ਛੋਟੇ ਛੋਟੇ ਨੇ ਸਾਡੀ ਮਦਦ ਕੀਤੀ ਜਾਵੇ ਸਾਡਾ ਖਰਚਾ ਪਾਣੀ ਬਿਲਕੁਲ ਬੰਦ ਹੋ ਗਿਆ ਹੈ ਅਸੀਂ ਕੁਝ ਨਹੀਂ ਸਾਡੇ ਕੋਲ ਹੈਗਾ ਮੇਰੇ ਬੱਚੇ پڑھਦੇ ਨੇ ਮੈਂ ਖਰਚਾ ਨਹੀਂ ਕਰ ਸਕਦੀ ਵੀ ਮੇਰੇ ਸਰਦਾਰ ਜੀ ਕੋਲ ਕੁਝ ਪੈਸਾ ਨਹੀਂ ਸੀ ਸਾਰੇ ਪੈਸੇ ਖਰਚ ਕਰ ਚੁੱਕੇ ਮੈਨੂੰ ਕੋਈ ਪਤਾ ਨਹੀਂ ਹੈ ਬੱਚਿਆਂ ਦੀ ਪੜਾਈ ਦਾ ਬਹੁਤ ਹੀ ਕਰਦਾ ਗੁਜ਼ਾਰਾ ਔਖਾ ਹੋ ਗਿਆ ਹੈ ਮੈਂ ਇਹੋ ਹੀ ਅਪੀਲ ਕਰਦੀ ਹਾਂ ਕਿ ਮੇਰੀ ਮਦਦ ਕੀਤੀ ਜਾਵੇ ਮੇਰਾ ਬੇਟਾ ਇਹ ਸਭ ਤੇ ਮਹਾਲੀ ਡੋਲੀ ਕਰਦਾ ਸੀ ਅੱਜ ਬਿਮਾਰ ਹੋਣ ਕਰਕੇ ਉਹਦੀ ਮੌਤ ਹੋ ਗਈ ਹੈ ਤੇ ਛੋਟੇ ਛੋਟੇ ਬੱਚੇ ਰਹਿ ਗਏ ਹਨ ਤੇ ਔਰਤਾਂ ਉਹਦਾ ਕੋਈ ਜ਼ਿਲਾ ਹੋਰ ਨਹੀਂ ਹੈ ਮਿਹਰਬਾਨੀ ਕਰਕੇ ਸਰਕਾਰ ਨੂੰ ਜਾਂ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਦੀ ਕੋਈ ਨਾ ਕੋਈ ਜ਼ਰੂਰਤ ਮਤ ਕਰਨ ਜਾਂ ਕਾਜ ਕਰਾ ਸਕੀ ਇਹ ਸਭ ਜਵਾਨ ਦੇ ਰਹੇ ਹਨ ਵੀ ਮੌਤ ਇਹੀ ਲੱਗ ਦਿੱਸਤ ਹੈ ਮੇਰੇ ਬਰਾਦਰ ਸੇ ਛੋਟੇ ਉਹ ਆਪਣਾ ਬੀਐਸਐਫ ਕੈਂਪ ਮਹਾਲੀ ਵਿੱਚ ਡਿਊਟੀ ਸੀ ਉਹਨਾਂ ਦੀ ਤੇ ਉਹਨਾਂ ਦੀ ਡਿਊਟੀ ਦੌਰਾਨ ਥੋੜੀ ਤਬੀਅਤ ਖਰਾਬ ਹੋਈ ਹਸਪੀਟਲ ਖੜਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ ਤੇ ਪੰਜਾਬ ਸਰਕਾਰ ਅੱਗੇ ਅਸੀਂ ਅਪੀਲ ਕਰਦੇ ਆ ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਦੋ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਆ ਕਿ ਹੁਣ ਪੈਨਸ਼ਨ ਨਾਲ ਕੋਈ ਗੁਜ਼ਾਰਾ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਆ ਕਿ ਜੋ ਵੀ ਬਣਦੀ ਰਕਮ ਆ ਉਹ ਦਿੱਤੀ ਜਾਵੇ